ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਪਿੰਡ ਸਲਾਣਾ, ਨੇੜੇ ਖੰਨਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ। ਖੰਨੇ ਸ਼ਹਿਰ ਦੇ ਬਿਲਕੁਲ ਨੇੜ ਦਾ ਇਹ ਪਿੰਡ ਤੇ ਖੇਤਾਂ ਦੇ ਵਿੱਚ ਬਾਈ ਨੇ ਇੱਕ ਫਾਰਮ ਬਣਾਇਆ ਹੋਇਆ। ਇਸ ਟਾਈਮ ਵਪਾਰ ਦਾ ਕੰਮ ਜਿਹੜਾ ਉਹ ਪੂਰੇ ਪੀਕ ਦੇ ਉੱਤੇ, ਜਿਵੇਂ ਪਿਛਲੇ ਦੋ ਤਿੰਨ ਸਾਲਾਂ ਤੋਂ ਆਪਾਂ ਬਾਈ ਹੋਰਾਂ ਕੋਲ ਵੀਡੀਓ ਬਣਾ ਰਹੇ ਹਾਂ। ਹਾਲਾਂਕਿ ਵਪਾਰ ਵੀ ਇਹਨਾਂ ਦਾ ਪੁਰਾਣਾ ਹੈ, ਪਰ ਇਦੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਦਾ ਖੁਦ ਦਾ ਇੱਕ ਲਾਰਜ ਫਾਰਮ, ਜਿਹਦੇ ਕਰਕੇ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਵੇਰਕਾ ਵੱਲੋਂ ਇਹਨਾਂ ਨੂੰ ਕਈ ਵਾਰ ਮਾਣ ਸਨਮਾਨ ਵੀ ਮਿਲੇ। ਸੋ ਅੱਜ ਆਪਾਂ ਜਿਹੜੀ ਵੀਡੀਓ ਬਣਾਵਾਂਗੇ, ਇਹਦੇ 'ਚ ਤੁਹਾਨੂੰ ਕੁਛ ਗਾਵਾਂ ਜਿਹੜੀਆਂ ਉਹ ਦਿਖਾ ਦੇਣੀਆਂ ਵੀਡੀਓ ਦੇ ਮਾਧਿਅਮ ਨਾਲ, ਪਰ ਹਰ ਵਾਰ ਦੀ ਤਰ੍ਹਾਂ ਇੱਥੇ ਪੰਦਰਾਂ ਵੀਹ ਗਾਵਾਂ ਜਿਹੜੀਆਂ ਰੂਟੀਨ ਬਣਿਆ ਹੋਇਆ ਹੀ ਆ ਤੇ ਉਹ ਪੱਕਾ ਇੱਥੇ ਹੁੰਦੀਆਂ ਹੀ ਆ। ਸੋ ਕੁਛ ਗੱਭਣ ਤੇ ਕੁਛ ਸੂਈਆਂ ਸਵਾਈਆਂ ਗਾਵਾਂ ਇਸ ਵੀਡੀਓ 'ਚ ਤੁਹਾਨੂੰ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖ ਲਿਓ। ਅੱਜ ਨਵੀਂ ਗੱਲ ਹੋਊਗੀ ਵੀ ਰੇਟ ਵੀ ਜਿਹੜੇ ਉਹ ਵੀਡੀਓ ਦੇ ਵਿੱਚ ਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਰ ਵੀ ਬੇਨਤੀ ਹੈ ਵੀ ਇੱਥੇ ਜਗ੍ਹਾ ਪ੍ਰੋਪਰ ਬਣੀ ਹੋਈ ਹੈ, ਰਹਿਣ ਦਾ ਪ੍ਰਬੰਧ ਹੈ। ਜੇ ਕੋਈ ਵੀਰ ਦੂਰ ਤੋਂ ਵੀਡੀਓ ਦੇਖਦਾ ਹੈ, ਉਹ ਜ਼ਰੂਰ ਇੱਥੇ ਆਵੇ, ਵੇਖੇ ਤੇ ਆਪਦੀ ਤਸੱਲੀ ਕਰਕੇ ਖਰੀਦੇ। ਜਰਸੀਆਂ ਤਿੰਨ ਦਿਖਾ ਦੂੰਗਾ ਅਲੱਗ-ਅਲੱਗ ਰੰਗ ਦੀਆਂ, ਜਿਵੇਂ ਬਲੈਕ, ਵਾਈਟ ਜਾਂ ਇੱਕ ਬਰਾਊਨ ਕਲਰ ਦੇ ਵਿੱਚ ਵੀ ਜਰਸੀ ਇੱਥੇ ਵਿਕਰੀ ਵਾਲੀ ਮੌਜੂਦ ਹੈ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ, ਪਹਿਲਾਂ ਗੱਭਣ ਵਹਿੜਾਂ ਦਿਖਾ ਦਿੰਦੇ ਹਾਂ, ਗਾਵਾਂ ਦਿਖਾ ਦਿੰਦੇ ਹਾਂ, ਬਾਅਦ ਚ ਕੁਛ ਸੂਏ ਸਵਾਏ ਨਗ ਦਿਖਾ ਦੂੰਗਾ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਰਿੰਦਰ ਬਾਈ, ਕਿੰਨੇ ਨਗ ਅੱਜ ਮੌਜੂਦ ਹੋਣ?
ਨਗਦ ਤਾਂ ਜੀ ਆਪਣੇ ਕੋਲ ਉਹੀ ਪਰਮਾਤਮਾ ਦੀ ਕਿਰਪਾ ਨਾਲ ਵੀਹ ਬਾਈ ਚੌਵੀ ਘੰਟੇ ਅਵੇਲੇਬਲ ਨੇ ਜੀ।
ਇੰਨੇ ਤਾਂ ਹੁੰਦੇ ਹੀ ਆ ਨਾ।
ਹਾਂਜੀ ਹਾਂਜੀ
ਠੀਕ ਹੈ, ਅੱਜ ਆਪਾਂ ਪਹਿਲਾਂ ਗੱਭਣ ਦਿਖਾ ਦਈਏ ਫਿਰ ਕੁਛ।
ਹਾਂਜੀ, ਗੱਬਣਾ ਹੀ ਨੇ, ਇੱਕ ਸੂਈ ਸਵਾਈ ਹੈ ਜੀ, ਸੁਬਹ ਹੀ ਸੂਈ ਆ ਬੱਚੀ।
ਠੀਕ ਹੈ।
ਹਾਂਜੀ, ਪਲੂਣ ਬੱਚੀ ਆ ਜੀ, ਚਾਰ ਦੰਦ ਆ, ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਜੀ।
ਹੂੰ
ਤਕਰੀਬਨ ਸੱਤ ਅੱਠ ਕਿਲੋ ਆਪਾਂ ਬੌਲੀ ਕੱਢੀ ਹੋਈ ਆ। ਜੇਰ ਜੱਪੇ ਦੀ ਬਿਲਕੁਲ ਸਾਫ਼ ਆ, ਆਪਣੀ ਗਾਰੰਟੀ ਆ ਜੀ ਉਹਦੀ, ਚਾਹੇ ਬੰਦਾ ਆਪਣੇ ਡਾਕਟਰ ਲਿਆ ਕੇ ਚੈੱਕ ਕਰਾਵੇ ਜੀ।
ਠੀਕ ਹੈ, ਠੀਕ ਹੈ ਬਾਈ, ਕੀ ਡਿਮਾਂਡ ਰਹੂਗੀ?
ਹਾਂਜੀ, ਡਿਮਾਂਡ ਨਹੀਂ ਵੀਰ ਜੀ, ਆਪਣਾ ਲੈਣ ਦੇਣ ਵਾਲੇ ਬਿਲਕੁਲ ਰੇਟ ਹੋਣਗੇ ਜੀ, ਸਿਰਫ ਛੋਟ ਛੱਪਾ ਹੀ ਹੋਣਾ ਉਹਦੇ ਵਿੱਚੋਂ ਜੀ।
ਹੂੰ
ਇਹ ਬੱਚੀ ਐਸ ਦੇ ਨੌ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ ਜੀ।
ਖੋਲੀ ਬਾਈ। ਦੋਸਤੋ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਪਹਿਲਣ, ਚਾਰ ਦੰਦ, ਸੁਬਾਹ ਦੀ ਸੂਈ ਵੈੜ ਹੈ। ਜੇਰ ਪੈ ਗਈ ਸੀ, ਕੈਮਰੇ ਲੱਗੇ ਹੋਏ ਆ, ਸਾਰਾ ਕੁਝ ਕੈਮਰਿਆਂ ਦੇ ਹੇਠ ਨਿਗਰਾਨੀ 'ਚ ਰਹਿੰਦਾ। ਹਾਈਟ ਫੁੱਲ ਹੈ, ਲੰਬਾਈ ਚੰਗੀ ਹੈ। ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ। ਹੱਥੀਂ ਚੁਆਈ ਵਾਲਾ ਥਣ ਵੀ ਹੈ, ਮਸ਼ੀਨ ਨਾਲ ਚੋਲੋਗੇ ਤਾਂ ਵੀ ਵਧੀਆ ਰਹਿਣਾ। ਮੋਟਾ ਥਣ, ਸੋਹਣਾ ਥਣ ਦਾ ਸਾਈਜ਼, ਹਜੇ ਭਲੂਣ ਹਵਾਨੇ ਤੇ ਹੈ। ਉੱਤੋਂ ਢਿੱਲਾ ਹਵਾਨਾ ਦੱਸਦਾ ਦੋਸਤੋ ਵੀ ਦੁੱਧ ਜਿਵੇਂ ਬਾਈ ਦੱਸਦਾ ਸੱਤ ਕਿਲੋ ਵਾਂਗੂ ਇਹਦਾ ਸੁਬਾਹ ਕੱਢਿਆ ਹੈ, ਫੇਰ ਹੀ ਜੇਰ ਪੈਂਦੀ ਹੈ, ਕਿਉਂਕਿ ਟਾਈਟ ਹਵਾਨੇ ਦੀ ਗਾਂ ਨੂੰ ਬਹਿਣਾ ਔਖਾ ਹੋ ਜਾਂਦਾ। ਸੋ ਇਹ ਪਹਿਲੇ ਨੰਬਰ ਤੇ ਚਾਰ ਦੰਦ ਵਹਿੜ ਦੇਖ ਲਓ, ਅੱਜ ਸੁਬਾਹ ਹੀ ਹਜੇ ਇਹ ਸੂ ਕੇ ਹਟੀ ਹੈ।
ਬਾਕੀ ਸੀਮਨ ਡਿਟੇਲ ਭਾਜੀ ਸਾਰੀ ਹੈਗੀ ਆ, ਮੇਲ ਕਾਫ ਵੀ ਆਪਾਂ ਦਿਖਾ ਦਾਂਗੇ ਜੀ।
ਹੂੰ
ਬੰਦੇ ਨੇ ਗਾਰੰਟੀ ਲਈ ਸੀ, ਜਿਹੜੇ ਬੰਦੇ ਦਾ ਫਾਰਮ ਚ ਲਈ ਸੀ, ਵੀ ਆਪਣੀ ਕੁਆਲਿਟੀ ਉਹ ਆਪਣੇ ਮੂੰਹੋਂ ਦੱਸ ਰਿਹਾ ਜੀ।
ਠੀਕ, ਹੂੰ ਸਹੀ ਹੈ,
ਸਾਰਾ ਡਿਟੇਲ ਇਹਦੀ ਮਿਲ ਜੂਗੀ ਜੀ ਫੋਨ ਤੇ, ਆਪਣਾ ਬੰਦਾ ਜਦ ਮਰਜ਼ੀ ਫੋਨ ਕਰਕੇ ਪੁੱਛ ਲਵੇ ਜੀ।
ਠੀਕ ਹੈ।
ਹਾਂਜੀ,
ਦੋ ਨੰਬਰ ਤੇ ਜਿਹੜੀ ਗਾਂ ਬਾਈ।
ਇਹ ਵੀ ਜੀ ਦੂਜੇ ਸੂਏ ਆ ਜੀ, ਤਕਰੀਬਨ ਹਫ਼ਤਾ ਕੁ ਮਸਾਂ ਲਊ ਜੀ ਹੁਣ ਗਾਂ ਇਹ।
ਹੂੰ ਠੀਕ ਹੈ,
ਚਾਲੀ ਬਿਆਲੀ ਕਿਲੋ ਦੁੱਧ ਪਾਇਆ ਹੋਇਆ ਬੱਚੀ ਦਾ ਜੀ, ਹਜੇ ਵੀ ਢਿੱਲਾਂ ਦੇਖੋ ਕਿੰਨੀਆਂ ਪਈਆਂ ਨੇ ਜੀ।
ਠੀਕ ਹੈ, ਓਕੇ
ਹਾਂਜੀ, ਇਹ ਆਪਾਂ ਤੋਰ ਕੇ ਦਿਖਾਉਣੀ, ਧੱਕਾ ਥੋੜਾ ਜ਼ਿਆਦਾ ਕਰਦੀ ਹੈ ਜੀ।
ਓਕੇ। ਸੋ ਦੋਸਤੋ, ਇੱਥੇ ਖੜੀ ਦਾ ਤੁਹਾਨੂੰ ਮੈਂ ਹਵਾਨਾ ਦਿਖਾ ਦਿੰਦਾ।
ਹਾਂਜੀ,
ਅਗਾੜੀ ਚੰਗੀ ਹੈ, ਜਦੋਂ ਖੋਲ ਲਈ ਫਿਰ ਇਹ ਰੇਲ ਗੱਡੀ ਦੇ ਇੰਜਨ ਵਾਂਗੂ ਹੀ ਚੱਲੂਗੀ। ਬੱਧੀ ਹੁਣ ਖੜੀ ਹੈ, ਤੋਰਨ ਸਾਰ ਫਿਰ ਭੱਜਦੀ ਹੈ ਕਿਉਂਕਿ ਤਾਕਤ ਚ ਹੈ ਗਾਂ। ਵਰਿੰਦਰ ਬਾਈ, ਦਿਨ ਇਹ ਕਿੰਨੇ ਦੱਸਿਆ ਲਊਗੀ?
ਹਫਤਾ ਲਊ ਜੀ ਪੂਰਾ ਇਹ, ਇਹਦਾ ਵੀ ਰਿਕਾਰਡ ਸਾਰਾ ਮਿਲ ਜੂਗਾ ਜੀ।
ਹੂੰ।
ਤੇ ਲੈਣ ਦੇਣ ਵਾਲਾ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਇਹ ਆਪਾਂ ਦਵਾਂਗੇ ਜੀ।
ਠੀਕ ਹੈ, ਇੱਕ ਲੱਖ ਤੇ ਸੱਤਰ ਹਜ਼ਾਰ ਦੀ ਦੱਸੋ ਇਹ ਗਾਂ ਮਿਲੂ। ਦੋਨਾਂ ਪਾਸੋਂ ਥਣ ਹਵਾਨਾ ਦੇਖ ਲਓ, ਥਣਾਂ ਦੇ ਵਿੱਚ ਬਿੱਥੀ ਇੱਥੋਂ ਦੇਖ ਸਕਦੇ ਹੋ। ਚੰਗੀ ਅਗਾੜੀ, ਵਜਨ ਗਾਂ ਦਾ ਫੁੱਲ ਹੈ। ਇਹ ਤੋਂ ਅੱਗੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ ਤਿੰਨ ਨੰਬਰ ਦੇ ਉੱਤੇ। ਤਿੰਨ ਨੰਬਰ ਤੇ ਬਾਈ ਜਿਹੜੀ ਗਾਂ।
ਇਹ ਭਾਜੀ ਦੂਜਾ ਸੂਆ ਜੀ, ਤਕਰੀਬਨ ਦਸ ਕੁ ਦਿਨ ਪਏ ਨੇ ਇਹਦੇ ਵੀ ਬੈਠਦੇ ਜੀ।
ਹੂੰ। ਠੀਕ ਹੈ।
ਬਹੁਤ ਸੋਹਣਾ ਕੁਆਲਿਟੀ ਵਾਲਾ ਲੇਵਾ ਬਣਾਉਣਾ ਜੀ ਇਹਨੇ, ਮਤਲਬ ਗਰਮੀਆਂ ਦਾ ਤੋਹਫਾ ਹੀ ਹੈ ਜੀ ਇਹ।
ਠੀਕ ਹੈ।
ਚਮਕ ਚਮਕ ਵੇਟ ਬੂਟ ਬਹੁਤ ਜ਼ਿਆਦਾ ਹੈ ਜੀ। ਇਹਦੀ ਵੀ ਸਾਰੀ ਸੀਮਨ ਡਿਟੇਲ ਹੈਗੀ ਹੈ ਜੀ।
ਠੀਕ ਹੈ।
ਤਕਰੀਬਨ ਪਹਿਲੇ ਸੂਏ ਚਾਲੀ ਤੋਂ ਬਾਹਰ ਦਾ ਦੁੱਧ ਦਾ ਰਿਕਾਰਡ ਹੈ ਜੀ ਇਹਦਾ ਵੀ।
ਹੂੰ। ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ ਵੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਦਾਂਗੇ ਜੀ।
ਸੋ ਸੋ ਇਹ ਜਿਹੜੀਆਂ ਕੁਛ ਕੁ ਗਾਵਾਂ ਉੱਚੀ ਕੀਮਤ ਦੇ ਵਿੱਚ ਹੈ ਲਿਆ ਬਾਈ, ਪਰ ਓਨਾ ਹੀ ਇਹਨਾਂ ਦੇ ਢਾਂਚੇ ਸੋਹਣੇ ਆ, ਵਜਨ ਚੰਗਾ ਤੇ ਦੁੱਧ ਵੀ ਇਹ ਜ਼ਿਆਦਾ ਰਿਕਾਰਡ ਵਾਲੀਆਂ। ਕੋਈ ਵੀ ਤੁਸੀਂ ਵੈੜ ਦੇਖੋ, ਹਵਾਨਾ ਦੇਖਿਓ ਤੁਸੀਂ, ਚੰਗਾ ਦੁੱਧ ਪਾਇਆ ਬਾਈ ਕਹਿੰਦਾ ਇਹਨੇ ਪਹਿਲੇ ਸੂਏ ਦੇ ਵਿੱਚ, ਐਤਕੀ ਦੂਜਾ ਸੂਆ। ਅੱਗੇ ਲੰਬੀ ਜਾਣ ਦੇ ਬਾਈ ਉਹ ਬਾਈ ਹੋਰਿਆਂ ਨੂੰ, ਚੱਲ ਥੱਲੇ ਤੋਰ ਲਾ, ਨਹੀਂ ਤਾਂ
ਥੱਲੇ ਤੋਰ ਲੈ ਲਾਇਆ ਥੱਲੇ।
ਚਮਕ ਫੁੱਲ ਹੈ, ਰੰਗ ਬਲੈਕ ਜ਼ਿਆਦਾ ਹੈ, ਪਰ ਉੱਤੋਂ ਸਟਰਕਚਰ ਦੇਖੋ, ਮੱਝਾਂ ਵਾਂਗੂ ਇਸ ਗਾਂ ਦਾ ਢਾਂਚਾ, ਇੰਨੀ ਖੁੱਲੀ ਡੁੱਲੀ ਹੈ। ਹਵਾਨਾ ਵੀ ਦੇਖਿਓ ਤੁਸੀਂ, ਮੋੜ ਲਾ ਬਾਈ। ਇਹ ਵੀ ਗਾਂ ਇੱਕ ਲੱਖ ਤੇ ਸੱਤਰ ਹਜ਼ਾਰ ਦੇ ਭਾਅ ਵਾਲੀ ਹੈ। ਇਸ ਤੋਂ ਬਾਅਦ ਚ ਇੱਕ ਹੋਰ ਗਾਂ ਨਰੋਈ ਇਹਨਾਂ ਜਿੰਨੀ ਹੈ। ਵਰਿੰਦਰ ਬਾਈ, ਚਾਰ ਨੰਬਰ ਤੇ ਜਿਹੜੀ ਗਾਂ।
ਇਹਦੇ ਭਾਜੀ ਦਸ ਬਾਰਾਂ ਦਿਨ ਰਹਿ ਗਏ ਜੀ ਵੱਛੀ ਦੇ, ਤੇ ਤੀਜੇ ਸੂਏ ਗਾਂ ਜੀ ਇਹ।
ਹੂੰ। ਠੀਕ ਹੈ।
ਤੇ ਬਹੁਤ ਚੰਗਾ ਰਿਕਾਰਡ ਹੈ ਜੀ, ਅਠੱਤੀ ਤੋਂ ਪਲੱਸ ਦਾ ਰਿਕਾਰਡ ਹੈ ਜੀ ਇਹਦਾ। ਇਹਦਾ ਵੀ ਲੇਵਾ ਪੂਰਾ ਗੋਲ ਹੈ ਜੀ, ਬਹੁਤ ਸੋਹਣਾ ਲੇਵਾ ਬਣਾਉਣਾ ਜੀ ਇਹਨੇ।
ਠੀਕ ਹੈ।
ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਏ ਦੀ ਆਪਾਂ ਗਾਂ ਦੇ ਦਾਂਗੇ ਜੀ ਅੱਜ।
ਖੋਲ ਲਾ ਬਾਈ, ਇੱਕ ਲੱਖ ਬਿਆਲੀ ਹਜ਼ਾਰ ਦੀ ਦੋਸਤੋ। ਤੋਰ ਦੇ ਬਾਈ। ਸੂਆ ਤੀਜਾ ਹੈ, ਚਾਰ ਨੰਬਰ ਤੇ ਬੱਧੀ ਵੀ ਹੈ। ਵਜਨ ਇਹਦਾ ਵੀ ਦੇਖਿਓ। ਫਾਰਮ ਦੀਆਂ ਗਾਵਾਂ ਦੋਸਤੋ ਫੇਰ ਹੀ ਇੰਨੀਆਂ ਸਾਂਭਦੀਆਂ ਪਲਦੀਆਂ, ਕਿਉਂਕਿ ਘਰੇਲੂ ਗਾਂ ਤੂੜੀ ਹਰੇ ਨਾਲ ਇੰਨਾ ਰਾਜੀ ਕਰਨਾ ਔਖਾ ਹੋ ਜਾਂਦਾ, ਪਸ਼ੂ ਨੂੰ ਸਾਈਲੇਜ ਪੈਂਦਾ ਹੋਊਗਾ ਜ਼ਰੂਰ। ਇੱਕ ਲੱਖ ਤੇ ਬਿਆਲੀ ਹਜ਼ਾਰ 'ਚ ਇਹ ਗਾਂ ਮਿਲੂਗੀ। ਲਿਆ ਵੀਰੇ ਵਾਪਸ। ਰੇਟ ਅੱਜ ਸਾਰੀਆਂ ਗਾਵਾਂ ਦੀ ਵੀਡੀਓ ਦੇ ਵਿੱਚ ਕਰ ਦੇਣੇ ਆ, ਕਿਉਂਕਿ ਫਿਰ ਕਈ ਭਰਾ ਰੇਟ ਵੱਲੋਂ ਡਿਸਟਰਬ ਹੁੰਦੇ ਆ। ਬਾਕੀ ਤੁਸੀਂ ਆ ਕੇ ਦੇਖੋ, ਸੌਦੇ ਕੋਲ ਖੜਿਆਂ ਜ਼ਿਆਦਾ ਵਧੀਆ ਹੋ ਜਾਂਦੇ ਹੁੰਦੇ, ਕਿਉਂਕਿ ਇੱਕ ਤਾਂ ਪਸ਼ੂ ਪਸੰਦ ਆ ਜੇ, ਫਿਰ ਕੋਈ ਦੋ ਚਾਰ ਹਜ਼ਾਰ ਵੱਧ ਵੀ ਖਰਚਾ ਜਾ ਸਕਦਾ ਹੁੰਦਾ।
ਤੇ ਰੇਟ ਭਾਜੀ ਆਪਾਂ, ਮੈਨੂੰ ਫੋਨ ਬਹੁਤ ਆਉਂਦੇ ਸੀਗੇ ਕਿ ਭਾਜੀ ਤੁਸੀਂ ਇੱਕ ਟਾਈਮ ਇੱਕ ਡੇਟ ਵੀਡੀਓ ਦਾ ਕਿ ਵੀਡੀਓ ਦੇ ਵਿੱਚ ਤੇ ਰੇਟ ਵੀਡੀਓ ਦੇ ਵਿੱਚ ਜ਼ਰੂਰ ਦੱਸਿਆ ਕਰੋ।
ਹੂੰ ਠੀਕ ਹੈ,
ਚਲੋ ਆਪਣੀ ਵੀ ਕਿਸੇ ਗੱਲੋਂ ਮਜਬੂਰੀ ਹੁੰਦੀ ਹੈ ਜੀ ਰੇਟ ਨਾ ਦੱਸਣੇ, ਕਿਉਂਕਿ ਹੁਣ ਇਹ ਕੱਚੀਆਂ ਨੇ ਗਾਵਾਂ ਜੀ, ਅੱਜ ਤਕਰੀਬਨ ਹਫਤਾ ਹਫਤਾ ਦਸ ਦਸ ਦਿਨ ਪਿਆ।
ਸਹੀ ਹੈ। ਹੂੰ
ਕੋਈ ਅੱਜ ਤੋਂ ਜੇ ਆਪਣੇ ਪਰਮਾਤਮਾ ਨਾ ਕਰੇ ਕਿਸੇ ਨੇ ਕੋਈ ਆਪਣੇ ਕੋਲ ਬੈਠ ਖੜ ਗਈ, ਦੁੱਧ ਉਹਦੇ ਥੱਲੇ ਤਿਆਰ ਹੋ ਗਿਆ, ਫਿਰ ਅਗਲਾ ਵੀਡੀਓ ਦੇ ਕੇ ਕਹਿੰਦਾ ਕਿ ਤੁਸੀਂ ਆਹ ਰੇਟ ਮੰਗਿਆ ਸੀ।
ਹੂੰ ਸਹੀ ਹੈ,
ਇਹ ਅੱਜ ਅੱਜ ਕੱਚੀਆਂ ਕੱਚੀਆਂ ਦੇ ਪੰਜ ਚਾਰ ਦਿਨ ਦੇ ਰੇਟ ਨੇ ਜੀ, ਜਦ ਇਹ ਤਿਆਰ ਹੋ ਜਾਣਗੀਆਂ ਇਹ ਘੱਟ ਵੀ ਸਕਦੀਆਂ ਨੇ, ਵੱਧ ਵੀ ਸਕਦੀਆਂ ਨੇ ਜੀ।
ਸਹੀ ਹੈ। ਇਹ ਤੋਂ ਅੱਗੇ ਬਾਈ ਜਿਹੜੀ ਵਾਈਟ ਹੈ।
ਇਹ ਦੂਜੇ ਸੂਏ ਹੈ ਜੀ ਬੈਡ, ਬਹੁਤ ਚੰਗਾ ਦੁੱਧ ਰਿਕਾਰਡ ਕਰਾਇਆ ਹੋਇਆ ਜੀ, ਤੇਤੀ ਚੌਂਤੀ ਕਿਲੋ ਦੁੱਧ ਪਾਇਆ ਹੋਇਆ ਜੀ, ਦਸ ਦਿਨ ਵਾਂਗ ਟਾਈਮ ਪਿਆ ਜੀ।
ਹੂੰ ਠੀਕ ਹੈ।
ਲੇਵੇ ਦੀ ਕੁਆਲਿਟੀ ਇਹਦੀ ਦੇਖੋ ਜੀ ਕਿੰਨੀ ਪਈ ਆ ਜੀ, ਬਹੁਤ ਬਰੀਕ ਚਮੜੀ ਦਾ ਲੇਵਾ ਜੀ। ਤੇ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਵੈੜ ਆਪਾਂ ਇਹ ਦੇ ਦਾਂਗੇ ਜੀ, ਪੱਚੀ ਹਜ਼ਾਰ ਦੀ ਜੀ।
ਇੱਕ ਲੱਖ ਸਵਾ ਲੱਖ ਦੀ ਦੱਸੋ, ਇੱਕ ਲੱਖ ਤੇ ਪੱਚੀ ਹਜ਼ਾਰ ਚ। ਵੈੜ ਬਹੁਤ ਸੋਹਣੀ ਹੈ, ਹਵਾਨਾ ਚੰਗਾ, ਢਾਂਚਾ ਦੇਖ ਲਓ ਬਰੀਡਿੰਗ ਤੇ।
ਬਰੀਡਿੰਗ ਵਾਲੇ ਪਾਸੇ ਨੂੰ ਕੰਮ ਕਰਨ ਵਾਲਾ, ਚਾਹੇ ਬੰਦਾ ਹੱਥ ਨਾਲ ਚੋ ਲਵੇ ਜੀ, ਚਾਹੇ ਮਸ਼ੀਨ ਤੇ ਲਾ ਲਵੇ, ਦੁੱਧ ਵੀ ਚੰਗਾ ਪਾਊ, ਬੱਚੇ ਵੀ ਅੱਗੇ ਚੰਗੇ ਦਊਗੀ ਜੀ।
ਹੂੰ ਸੋ ਸਵਾ ਲੱਖ ਦੇ ਵਿੱਚ ਪੂਰੀ ਨਰੋਈ ਇਹ ਵੀ ਵੈੜ, ਘਰੇ ਜਿਹਨੇ ਰੱਖਣੀ ਹੈ ਬੰਨ੍ਹ ਕੇ ਰੱਖਦੇ ਹੋ ਬੇਸ਼ੱਕ, ਤਾਂ ਵੀ ਬਹੁਤ ਵਧੀਆ ਦੁੱਧ ਦਿੰਦੀ ਰਹੂਗੀ। ਥਣ ਬਹੁਤ ਸੋਹਣਾ ਲੱਗਾ। ਉਹ ਹਵਾਨਾ ਹੁਣ ਤੁਸੀਂ ਦੇਖ ਲਓ, ਹਜੇ ਹਫਤਾ ਲੈਣਾ ਸੂਣ ਚ, ਹੋਰ ਭਰੂਗੀ ਹਵਾਨਾ। ਇਹਦੇ ਨਾਲ ਇੱਕ ਹੋਰ ਵਾਈਟ ਰੰਗ ਦੇ ਵਿੱਚ ਹੀ ਹੈ।
ਇਹ ਭਾਜੀ ਦੂਜਾ ਸੂਆ ਜੀ, ਤਕਰੀਬਨ ਇਹਦੇ ਬਾਰਾਂ ਤੋਂ ਪੰਦਰਾਂ ਦਿਨ ਪਏ ਨੇ ਜੀ ਹਜੇ।
ਹੂੰ
ਬਾਕੀ ਗਰਮੀ ਦਾ ਟਾਈਮ ਹੈ ਜੀ, ਦੋ ਚਾਰ ਦਿਨ ਜਾਨਵਰ ਇੱਧਰ ਉੱਧਰ ਕਰ ਜਾਂਦਾ ਜੀ।
ਹੂੰ
ਇਹਦਾ ਵੀ ਲੇਵਾ ਬਹੁਤ ਕੁਆਲਿਟੀ ਵਾਲਾ ਜੀ, ਪੂਰਾ ਫਿਕਸ ਲੇਵਾ ਕਰਨਾ ਜੀ। ਇਹਦਾ ਵੀ ਸਵਾ ਲੱਖ ਰੁਪਇਆ ਰੇਟ ਹੈ ਜੀ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਜੀ।
ਠੀਕ ਹੈ, ਤੋਰ ਲਿਆ ਬਈ। ਇੱਕ ਪੱਚੀ ਇਹਦਾ ਰੇਟ ਆ ਦੱਸੋ,
ਦੁੱਧ ਦੀ ਕਪੈਸਿਟੀ ਦੋਨਾਂ ਦੀ ਸੇਮ ਹੈ ਜੀ, ਤੀਹ ਤੋਂ ਲੈ ਕੇ ਪੈਂਤੀ ਦੇ ਵਿੱਚ ਵਿੱਚ ਦੁੱਧ ਦੇਣਗੀਆਂ, ਜਿਹੋ ਜੀ ਬੰਦਾ ਸੇਵਾ ਕਰ ਲੂਗਾ ਜੀ।
ਸਿੱਧੀ ਲੈ ਜੀ ਉਧਰ। ਸੋ ਦੇਖੋ ਥਣ ਹੱਥੀਂ ਚੁਆਈ ਵਾਲੇ ਆ, ਬਹੁਤ ਸੋਹਣਾ ਢਾਂਚਾ ਦੱਸੋ, ਗੁਲਾਬੀ ਰੰਗ ਦਾ ਹਵਾਨਾ, ਨਾੜਾਂ ਹਵਾਨੇ ਤੇ ਚੰਗਾ। ਹਜੇ ਤਾਂ ਹਵਾਨਾ ਢਿੱਲਾ ਦਿਸਦਾ ਕਿਉਂਕਿ ਹਜੇ ਦਿਨ ਬਹੁਤ ਪਏ ਸੂਣ ਚ। ਸੋ ਦੇਖਿਓ ਮਿਲਕ ਵੇਨ ਕਾਫੀ ਚੰਗੀ ਆਉਂਦੀ। ਲਿਆ ਵਾਪਸ ਬਾਈ, ਬੰਦ। ਇਹ ਖੁੱਲੀਆਂ ਫਿਰਦੀਆਂ ਜਿਹੜੀਆਂ ਗਾਵਾਂ ਆਉਂਦੀਆਂ, ਥੋੜਾ ਬਹੁਤਾ ਦੋ ਚਾਰ ਦਿਨ ਇਹ ਧੱਕਾ ਕਰਦੀਆਂ। ਇਹ ਤੋਂ ਬਾਅਦ ਚ ਇਸ ਖੁਰਲੀ ਦੇ ਉੱਤੇ ਲਾਸਟ ਉੱਤੇ ਤੁਹਾਨੂੰ ਗਾਂ ਦਿਖਾ ਦਈਏ। ਵਰਿੰਦਰ ਬਾਈ ਡਿਟੇਲ ਦੱਸ ਦਿਓ।
ਵੀ ਜੀ ਦੂਜਾ ਸੂਆ ਜੀ, ਛਿੱਗ ਦੇ ਦੰਦ ਹਜੇ ਕੱਢਦੀ ਆ ਬੱਚੀ ਜੀ, ਚਾਹੇ ਛਿੱਗ ਛੇ ਦੰਦ ਮੰਨ ਕੇ ਲੈ ਲਵੇ ਬੰਦਾ ਜੀ।
ਹੂੰ ਠੀਕ ਹੈ। ਹੂੰ
ਟਾਈਮ ਪੂਰਾ ਪ੍ਰੋਪਰ ਦਸ ਤੋਂ ਬਾਰਾਂ ਦਿਨ ਪਏ ਨੇ ਜੀ। ਪਹਿਲਾਂ ਤਾਂ ਬਾਡੀ ਸਟਰਕਚਰ ਦੇਖੋ ਜੀ, ਖੜਨ ਦਾ ਸਟਾਈਲ ਬੱਚੀ ਦਾ।
ਹੂੰ
ਮਿਨੀਮਮ ਗੱਲ ਕਰੀਏ ਜੀ ਤੀਹ ਬੱਤੀ ਲੀਟਰ ਹੱਸ ਕੇ ਦੁੱਧ ਦੇਣ ਵਾਲੀ ਬੱਚੀ ਹੈ ਜੀ।
ਭਾ ਬਾਈ।
ਅੱਜ ਬੱਚੀ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਦਾਂਗੇ ਜੀ।
ਠੀਕ ਹੈ,
ਜੇ ਸੂਪ ਹੀ ਮੌਕੇ ਤੇ ਬੱਚੀ ਸਵਾ ਲੱਖ ਤੋਂ ਇੱਕ ਤੀਹ ਦੇ ਵਿੱਚ ਵਿਕਣ ਵਾਲੀ ਹੈਗੀ ਹੈ ਜੀ।
ਤੋਰ ਦੇ ਬਾਈ। ਸੋ ਦੋਸਤੋ ਦੂਜਾ ਸੂਆ, ਛੇ ਦੰਦ, ਹਵਾਨਾ ਮੇਰੇ ਖਿਆਲ 'ਚ ਤਾਂ ਸਾਰੀਆਂ ਹੀ ਗਾਵਾਂ 'ਚੋਂ ਇਹਦਾ ਜ਼ਿਆਦਾ ਟਾਈਟ ਦਿਸਦਾ, ਫਿਟਿੰਗ ਵਾਲਾ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਅੱਜ ਮਿਲ ਜੂਗੀ। ਬੱਚੇ ਟੌਪ ਦੇ ਪਾਊਗੀ, ਪੇਟ ਦਾ ਸਾਈਜ਼ ਚੰਗਾ ਹੈ, ਦੁੱਧ ਸੋਹਣਾ ਦਿੰਦੀ ਰਹੂਗੀ। ਦੁੱਧ ਖੈਰ ਕਿੰਨਾ ਚੋਲੋਗੇ ਤੁਹਾਡੀ ਸੰਭਾਲ ਹੈ। ਫਿਟਿੰਗ ਵਾਲਾ ਹਵਾਨਾ ਬਿਲਕੁਲ।
ਹੱਥੀਂ ਚੁਆਈ ਵਾਲਾ ਥਣ, ਥਣ ਇਦਾਂ ਦੇ ਹੁੰਦੇ ਆ ਇਹ ਵੀ ਭਾਵੇਂ ਮਸ਼ੀਨ ਲਾ ਲਓ ਤੇ ਭਾਵੇਂ ਹੱਥੀਂ ਚੋ ਲਓ, ਸੋਹਣਾ ਥਣ ਦਾ ਸਾਈਜ਼। ਹਮੇਸ਼ਾ ਹੀ ਦੇਖਿਆ ਇੱਥੇ ਛੋਟੇ ਥਣ ਵਾਲੀ ਗਾਂ ਬਹੁਤ ਘੱਟ ਹੀ ਰੀਅਰ ਕੇਸ ਹੋ ਸਕਦਾ। ਹਵਾਨਾ ਦੇਖੋ ਤੁਸੀਂ ਇਹਦਾ ਫੇਰ ਲਿਆ ਵੀਰੇ, ਢਾਂਚਾ ਵੀ ਸੋਹਣਾ, ਚੜਾਈ ਇਹਦੀ ਵੀ ਢਾਂਚੇ ਦੀ ਚੰਗੀ ਹੈ, ਚੰਗੇ ਬੱਚੇ ਪਾਊਗੀ। ਜਿਹਨੂੰ ਪਸੰਦ ਆਵੇ ਇੱਕ ਲੱਖ ਤੇ ਪੰਦਰਾਂ ਹਜ਼ਾਰ 'ਚ ਇਹ ਗਾਂ ਬਾਈ ਹੋਰੀ ਕਹਿੰਦੇ ਵੀ ਅਸੀਂ ਦੇ ਦਿਆਂਗੇ। ਇਸ ਤੋਂ ਬਾਅਦ ਚ ਕੁਛ ਇਸ ਸਾਈਡ ਦੇ ਉੱਤੇ ਵੀ ਗਾਵਾਂ ਹੈਗੀਆਂ, ਆਪਾਂ ਡਿਟੇਲ ਇਹਨਾਂ ਦੀ ਵੀ ਪੁੱਛ ਲੈਂਦੇ ਹਾਂ, ਕੁਛ ਕੁ ਨਗ ਤੋਰ ਕੇ ਦਿਖਾ ਦਿਆਂਗੇ, ਬਾਕੀ ਇੱਥੇ ਖੜੀਆਂ ਹੀ ਤੁਹਾਨੂੰ ਦਿਖਾ ਦਿੰਦੇ ਹਾਂ। ਵਰਿੰਦਰ ਬਾਈ, ਇਹਨਾਂ ਦੀ ਡਿਟੇਲ ਹੀ ਦੱਸ ਦਿਓ ਇੱਥੇ ਖੜੀਆਂ ਦੀ।
ਜੀ ਇਹਦਾ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਪਏ ਨੇ ਗਾਂ ਦੇ ਜੀ ਹਜੇ।
ਹੂੰ
ਇਹਦਾ ਮੁੱਲ ਵੀ ਆਪਾਂ ਮਤਲਬ ਤਿਆਰੀ ਤੇ ਹੀ ਕਰਾਂਗੇ ਜੀ, ਹਜੇ ਕੋਈ ਮੁੱਲ ਕਰਨ ਦਾ ਐਡਾ ਕੋਈ ਖਾਸ ਫਾਇਦਾ ਨਹੀਂ ਹੈਗਾ ਜੀ, ਕਿਉਂਕਿ ਕੱਚੀ ਲੈਣ ਵਾਲਾ ਗਾਹਕ ਇਸ ਟਾਈਮ ਘੱਟ ਆ ਥੋੜ੍ਹਾ ਜਿਹਾ ਜੀ।
ਠੀਕ ਹੈ, ਠੀਕ ਹੈ,
ਤੇ ਦੁੱਧ ਬਹੁਤ ਚੰਗਾ ਪਾਇਆ ਹੋਇਆ ਜੀ, ਤੇਤੀ ਚੌਂਤੀ ਕਿਲੋ ਦੁੱਧ ਪਾਇਆ ਹੋਇਆ, ਚੰਗਾ ਦੁੱਧ ਰਿਕਾਰਡ ਕਰਾ ਦੂਗੀ ਜੀ।
ਠੀਕ ਹੈ,
ਬਾਕੀ ਜੇ ਕਿਸੇ ਬੰਦੇ ਨੂੰ ਨੀਡ ਹੋਵੇ ਮੈਨੂੰ ਫੋਨ ਤੇ ਕਰਕੇ ਡਿਟੇਲ ਪੁੱਛ ਵੀ ਸਕਦਾ ਜੀ।
ਸਹੀ ਹੈ। ਇਹ ਤੋਂ ਅੱਗੇ ਬਾਈ?
ਇਹ ਤੀਜੇ ਸੂਏ ਵੈੜ ਸੂਗੀ ਜੀ ਹੁਣ, ਬਹੁਤ ਚੰਗਾ ਦੁੱਧ ਪਾਇਆ ਹੋਇਆ ਜੀ, ਤੀਹ ਬੱਤੀ ਕਿਲੋ ਦੁੱਧ ਪਾਇਆ ਹੋਇਆ, ਹਜੇ ਦਸ ਕੁ ਦਿਨਾਂ ਹੀ ਨਰਮ ਹੈ ਜੀ।
ਹੂੰ
ਲੇਵਾ ਦੇਖ ਲਓ ਕਿੰਨਾ ਖੁੱਲ੍ਹਾ ਡੁੱਲਾ ਐਨ ਪੂਰਾ ਹੱਥ ਵਾਲਾ ਥਣ ਲੱਗਿਆ ਹੋਇਆ ਜੀ ਇਹਨੂੰ।
ਹੂੰ
ਇਹ ਆਪਾਂ ਸਤਾਨਵੇਂ ਹਜ਼ਾਰ ਰੁਪਏ ਦੀ ਵੈੜ ਅੱਜ ਦੇ ਦਾਂਗੇ ਜੀ।
ਸਤਾਨਵੇਂ ਦੀ।
ਇਹ ਹੁਣ ਦੇਖ ਲਓ ਜੀ, ਇੱਕ ਉਹ ਵੀ ਬੱਚੀ ਹੈ, ਇਹ ਵੀ ਬੱਚੀ ਹੈ ਜੀ। ਰੇਟ ਦਾ ਫਰਕ ਦੋਨਾਂ 'ਚ ਇਹੀ ਡਿਫਰੈਂਸ ਹੈ ਜੀ, ਥੋੜ੍ਹੀ ਉਮਰ ਦਾ ਫਰਕ ਹੈ ਤੇ ਬੋਡੀ ਸਟਰਕਚਰ ਦਾ ਫਰਕ ਹੈ ਜੀ।
ਹੂੰ ਸਹੀ ਹੈ। ਸੋ ਇਹ ਦੱਸੋ ਫਰਕ ਰਹਿੰਦਾ ਨੈਚੁਰਲੀ ਹੈ। ਢਾਂਚਾ ਚੰਗਾ, ਹਵਾਨਾ ਚੰਗਾ, ਪਛਾਣ ਨੂੰ ਵੀ ਹਵਾਨਾ ਚੰਗਾ ਦਿਸਦਾ। ਸੋ ਇਹ ਗਾਂ ਤੁਸੀਂ ਦੇਖ ਸਕਦੇ ਹੋ। ਸੋ ਤੋਰ ਕੇ ਤੁਹਾਨੂੰ ਦਿਖਾਉਂਦੇ ਹਾਂ, ਹਜੇ ਦਸ ਦਿਨ ਲੈਂਦੀ ਹੈ। ਹਵਾਨਾ ਪਿਛਾਂਹ ਨੂੰ ਵੀ ਕੱਢੂਗੀ, ਅੱਗੋਂ ਨੂੰ ਹਵਾਨਾ ਤਾਂ ਗਾੜੀ ਚੰਗੀ ਹੈ, ਭਰੀ ਬੈਠੀ ਹੈ। ਬਾਕੀ ਦੇਖਿਓ ਇਹਦਾ ਤੁਸੀਂ ਹਵਾਨਾ। ਲਿਆ ਵੀਰੇ ਵਾਪਸ। ਸੋ ਦੇਖੋ ਢਾਂਚਾ। ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਹੈ, ਕਈ ਵਾਰ ਕੁਛ ਭਰਾਵਾਂ ਨੂੰ ਇਹ ਲੱਗਦਾ ਵੀ ਪਸ਼ੂ ਜਿਹੜੇ ਉਹ ਕਈ ਥਾਵਾਂ ਤੇ ਦੁੱਧ ਬਹੁਤ ਦਿੰਦੇ ਆ, ਸਾਂਭ ਸੰਭਾਲ ਦਾ ਮੁੱਲ ਹੈ। ਰੇਤਾ ਲਗਭਗ ਡੇਢ ਫੁੱਟ ਵਾਂਗੂ ਪੋਲਾ ਥਾਂ, ਗਾਵਾਂ ਕਿਉਂਕਿ ਨਵਾਈਆਂ ਹੁੰਦੀਆਂ ਕੁਛ ਟਾਈਮ ਫਿਰ ਇਹਨਾਂ ਨੂੰ ਵੀਡੀਓ ਬਣਾਉਣੀ ਹੈ ਰੋਕਿਆ ਜਾਂਦਾ ਬੈਠਣ ਤੋਂ, ਤੇ ਜਿਵੇਂ ਵੀਡੀਓ ਬਣ ਕੇ ਆਪਾਂ ਇਹਨਾਂ ਤੋਂ ਪਾਸੇ ਹੁੰਦੇ ਜਾਵਾਂਗੇ ਉਵੇਂ ਹੀ ਬੈਠ ਕੇ ਤੇ ਜਗਾਲੀ ਇਹਨਾਂ ਨੇ ਸ਼ੁਰੂ ਕਰ ਦੇਣੀ ਹੈ। ਰੈਸਟ ਕਰਨਗੀਆਂ ਤੇ ਉਹਦੇ ਨਾਲ ਹੀ ਪਸ਼ੂ ਨੇ ਦੁੱਧ ਜ਼ਿਆਦਾ ਵਧੀਆ ਬਣਾਉਣਾ ਹੁੰਦਾ। ਸੋ ਇਹ ਤੋਂ ਅੱਗੇ ਇੱਕ ਵੈੜ ਹੋਰ ਜਿਹੜੀ ਵਿਕਰੀ ਵਾਲੀ ਤੁਹਾਨੂੰ ਦਿਖਾਉਣੀ ਹੈ, ਇਹਦੀ ਕੀ ਡਿਟੇਲ ਹੈ ਵਰਿੰਦਰ ਬਾਈ?
ਵੀ ਜੀ ਪਹਿਲਾ ਸੂਆ ਜੀ, ਦੋ ਦੰਦ ਹੈ ਜੀ ਪ੍ਰੋਪਰ ਹਜੇ, ਤਕਰੀਬਨ ਦਸ ਤੋਂ ਬਾਰਾਂ ਦਿਨ ਪਏ ਨੇ ਜੀ, ਦਸ ਦਿਨ ਬੰਦਾ ਮੰਨ ਕੇ ਲੈ ਲਵੇ ਜੀ।
ਹੂੰ ਠੀਕ ਹੈ। ਹੂੰ
ਤੇ ਮਿਨੀਮਮ ਤੋਂ ਮਿਨੀਮਮ ਗੱਲ ਕਰੀਏ ਤਾਂ ਪੱਚੀ ਕਿਲੋ ਦਾ ਠੰਡਾ ਦੁੱਧ ਚਵਾ ਦੂ। ਹਾਈਟ, ਲੈਂਥ, ਬਾਡੀ ਸਕੋਰ, ਮਤਲਬ weight ਪੱਖੋਂ ਵੀ ਐਨ ਨੈਚੁਰਲ ਪੂਰਾ ਐਨ ਓਕੇ ਹੈ ਜੀ ਇਹਦਾ ਸਰੀਰ, ਜਿੰਨਾ ਬੈਲੈਂਸ ਹੋਣਾ ਚਾਹੀਦਾ ਜੀ।
ਕੀ ਰੇਟ ਰਹਿਣਾ, ਕੀ ਰੇਟ ਰਹਿਣਾ ਬਾਈ?
ਇਹ ਅੱਜ ਆਪਾਂ ਸਤਾਨਵੇਂ ਹਜ਼ਾਰ ਦੀ ਇਹ ਦੇ ਦਾਂਗੇ ਜੀ।
ਸਤਾਨਵੇਂ ਦੀ ਦੋਸਤੋ ਪਹਿਲਣ ਦੋ ਦੰਦ ਵੈੜ ਹੈ, ਹਜੇ ਦਿਨ ਪਏ ਆ ਸੂਣ ਚ, ਹਵਾਨਾ ਤੁਸੀਂ ਉਹਨੇ ਤਾਂ ਵੇਖ ਲੈਣਾ। ਲਿਆ ਵਾਪਸ ਬਾਈ।
ਫੇਸ ਸੋਹਣਾ ਹੈ। ਇੱਥੋਂ ਤੁਸੀਂ ਇਹਦਾ ਹਵਾਨਾ ਇਸ ਸਾਈਡ ਤੋਂ ਦੇਖ ਸਕਦੇ ਹੋ। ਇਹਦੋਂ ਅੱਗੇ ਦੋ ਹੋਰ ਹੈ ਜਿਨ੍ਹਾਂ ਚੋਂ ਜਰਸੀ ਆਪਾਂ ਤੋਰ ਕੇ ਦਿਖਾਵਾਂਗੇ ਤੁਹਾਨੂੰ। ਨਾਲ ਦੀ ਗਾਂ ਆਪਾਂ ਖੜੀ ਇੱਥੇ ਦਿਖਾ ਦਿੰਦੇ ਹਾਂ, ਵੀਡੀਓ ਬਹੁਤੀ ਲੰਬੀ ਨਾ ਜਾਵੇ ਕਿਉਂਕਿ ਚਾਰ ਸੂਈਆਂ ਸਵਾਈਆਂ ਗਾਵਾਂ ਵੀ ਦਿਖਾਉਣੀਆਂ। ਇਹਦੀ ਕੀ ਡਿਟੇਲ ਆ ਬਾਈ?
ਇਹ ਭਾਜੀ ਦੂਜਾ ਸੂਆ ਸੂਣਾ ਜੀ ਹਜੇ ਨੇ, ਟਾਈਮ ਪਿਆ ਜੀ ਇਹਦਾ ਵੀਹ ਤੋਂ ਬਾਈ ਦਿਨ ਜੀ ਹਜੇ।
ਹੂੰ,
ਦੁੱਧ ਬਹੁਤ ਚੰਗਾ ਪਾਇਆ, ਤੀਹ ਬੱਤੀ ਕਿਲੋ ਦੁੱਧ ਪਾਇਆ ਹੋਇਆ ਜੀ।
ਠੀਕ ਹੈ।
ਤੀਹ ਬੱਤੀ ਕਿਲੋ ਦੀ ਉਮੀਦ ਕਰਦੇ ਆਂ ਐਤਕੀ ਜੀ।
ਕੀਮਤ ਕੀ ਰਹਿਣੀ ਹੈ?
ਕੀਮਤ ਭਾਜੀ ਇਹਦੀ ਫੋਨ ਤੇ ਹੀ ਕਰ ਲਾਂਗੇ ਜੀ, ਹਜੇ ਕੱਚੀ ਹੈ ਜੀ ਬੈਠ।
ਠੀਕ ਹੈ। ਜਿਹੜੀ ਜਰਸੀ ਹੈ ਬਾਈ?
ਜਰਸੀ ਦਾ ਭਾਜੀ ਤਕਰੀਬਨ ਹਫ਼ਤਾ ਕੁ ਰਹਿੰਦਾ ਜੀ ਸੂਣ 'ਚ, ਦੂਜੇ ਸੂਏ ਸੂਣਾ ਜੀ ਇਹਨੇ।
ਹੂੰ ਹੂੰ
ਤਕਰੀਬਨ ਅਠਾਰਾਂ ਤੋਂ ਵੀਹ ਬਾਈ ਲੀਟਰ ਦੇ ਵਿੱਚ ਵਿੱਚ ਦੁੱਧ ਪਾਇਆ ਹੋਇਆ, ਆਪਾਂ ਵੀਹ ਬਾਈ ਲੀਟਰ ਦੀ ਉਮੀਦ ਰੱਖਦੇ ਹਾਂ ਜੀ ਫੇਰ ਐਤਕੀ।
ਡਿਮਾਂਡ ਬਾਈ?
ਇਹ ਬਾਨਵੇਂ ਹਜ਼ਾਰ ਦੀ ਜਰਸੀ ਦੇ ਦਾਂਗੇ ਜੀ।
ਤੋਰੀ ਬਾਈ। ਬਾਨਵੇਂ ਹਜ਼ਾਰ ਦੀ ਦੋਸਤੋ, ਸੋਹਣਾ ਰੰਗ, ਫਿਟਿੰਗ ਵਾਲਾ ਹਵਾਨਾ ਹੈ। ਦਿਨ ਅਜੇ ਵੀ ਦਸ ਬਾਰਾਂ ਲੈਂਦੀ ਹੈ ਸੂਣ ਚ। ਬਹੁਤ ਸੋਹਣਾ ਰੰਗ ਜਿਹੜਾ ਜਰਸੀ ਦਾ ਪਸੰਦ ਕੀਤਾ ਜਾਂਦਾ, ਸਦਾਬਹਾਰ ਰੰਗ ਹੈ। ਲਿਆ ਬਈ ਵਾਪਸ। ਸੋ ਦੂਜਾ ਸੂਆ, ਚੰਗੀ ਲੰਬਾਈ ਵਾਲੀ, ਚੰਗੀ ਲੈਂਥ ਵਾਲੀ ਜਰਸੀ ਹੈ। ਇਹ ਤੋਂ ਇਲਾਵਾ ਦੋਸਤੋ ਇਸ ਸਾਈਡ ਦੇ ਉੱਤੇ ਕੁਛ ਹੋਰ ਜਿਹੜੀਆਂ ਜਰਸੀ ਬੱਧੀਆਂ ਹੋਈਆਂ, ਇਹ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾ ਦਿਆਂਗੇ, ਸੂਈਆਂ ਸਵਾਈਆਂ ਹੈ। ਵਰਿੰਦਰ ਭਾਈ, ਜਿਹੜੀ ਇਹ ਵਾਈਟ ਰੰਗ ਚ ਪੈਂਦੀ ਹੈ ਜਰਸੀ?
ਭਾਜੀ ਦੂਜਾ ਸੂਆ ਸੂਈ ਹੈ ਜੀ ਵੱਛੀ ਇਹ, ਇਹ ਕੱਲ੍ਹ ਦੀ ਸੂਈ ਹੋਈ ਹੈ ਜੀ।
ਹੂੰ, ਠੀਕ ਹੈ।
ਮਤਲਬ ਵਧੀਆ ਹਾਈਟ, ਲੇਵੇ ਦੀ ਕੁਆਲਿਟੀ ਦੇਖੋ, ਪੂਰਾ ਗੋਲ ਲੇਵਾ ਜੀ, ਵੇਨਸ ਵੂਨਸ ਬਹੁਤ ਚੰਗੀਆਂ ਨੇ।
ਹੂੰ,
ਬੌਲੀ ਇਸ ਟਾਈਮ ਹੋਊਗੀ ਜੀ ਚੌਦਾਂ ਪੰਦਰਾਂ ਕਿਲੋ ਦੇ ਥੱਲੇ ਇਸ ਟਾਈਮ ਇਹਦੇ, ਮੇਲ ਕਾਫ ਹੈ ਜੀ ਇਹਦੇ ਨਾਲ।
ਠੀਕ ਹੈ। ਕੀ ਡਿਮਾਂਡ ਰਹੂਗੀ ਬਾਈ?
ਇਹ ਨੱਬੇ ਹਜ਼ਾਰ ਰੁਪਏ ਦੀ ਐਸ ਨੂੰ ਆਪਾਂ ਜਰਸੀ ਦੇ ਦਾਂਗੇ ਜੀ।
ਠੀਕ ਹੈ, ਅੰਦਰੇ ਅੰਦਰ ਤੋਰ ਦੇ ਬਾਈ। ਨੱਬੇ ਹਜ਼ਾਰ ਦੀ ਦੋਸਤੋ ਇਹ ਜਰਸੀ ਮਿਲੂਗੀ। ਰੰਗ ਸਾਂਵਲਾ, ਵਾਈਟ ਤੇ ਬਰਾਊਨ। ਥਣ ਇਹਦਾ ਸੋਹਣਾ ਹੱਥੀਂ ਚੁਆਈ ਵਾਲਾ, ਉੱਤੋਂ ਸਟਰਕਚਰ ਚੰਗਾ ਹੈ। ਹਾਈਟ ਜਰਸੀ ਗਾਵਾਂ ਦੀ ਜਿੰਨੀ ਹੁੰਦੀ ਉਹਦੇ ਹਿਸਾਬ ਤੇ ਹੀ ਹੈ, ਪਰ ਨਰੋਈ ਚੰਗੀ ਹੈ। ਲੱਤਾਂ ਦੀ ਮਜ਼ਬੂਤੀ ਸੋਹਣੀ ਦਿਸਦੀ ਹੈ। ਇਹ ਖਾਸ ਗੱਲ ਹੈ ਵੀ ਇਹ ਲੰਬੇ, ਇਹ ਤੋਂ ਤੁਸੀਂ ਸੂਏ ਜ਼ਿਆਦਾ ਸੂਏ ਲੈ ਸਕਦੇ ਹੋ ਕਿਉਂਕਿ ਢਾਂਚਾ ਫਿਟਿੰਗ ਵਾਲਾ ਹੈ, ਉੱਤੋਂ ਬਿਲਕੁਲ ਸਿੱਧੀ ਹੈ। ਬੰਨ ਦਿਓ ਬਾਈ।
ਬਾਕੀ ਕਲਰ ਦੀ ਸਪੈਸ਼ਲਿਟੀ ਹੈ ਜੀ, ਇਹੋ ਜਿਹਾ ਕਲਰ ਵੀ ਘੱਟ ਮਿਲਦਾ ਜਰਸੀ ਦੇ ਵਿੱਚ ਜੀ।
ਸੋ ਕਲਰ ਦੋਸਤੋ ਇਹ ਯੂਨੀਕ ਹੈ, ਹਾਲਾਂਕਿ ਬਰੀਡ ਵਾਈਜ਼ ਪਿਓਰ ਜਰਸੀ, ਕਿਉਂਕਿ ਥਣ ਜਰਸੀ ਗਾਵਾਂ ਵਾਲਾ ਬਿਲਕੁਲ ਥੱਲੇ ਨੂੰ ਸਿੱਧਾ, ਉੱਤੋਂ ਕੰਗਰੋੜ ਬਿਲਕੁਲ ਸਿੱਧੀ ਨਜ਼ਰ ਆਉਂਦੀ ਹੈ। ਇਹ ਤੋਂ ਬਾਅਦ ਚ ਇੱਕ ਬਲੈਕ ਕਾਫੀ ਕਲਰ ਦੇ ਵਿੱਚ ਆਪਾਂ ਜਰਸੀ ਇਹਨੂੰ ਮੰਨਾਂਗੇ। ਬਈ ਇਹਦੀ ਕੀ ਡਿਟੇਲ ਹੈ?
ਇਹ ਭਾਜੀ ਇਹ ਵੀ ਕੱਲ੍ਹ ਦੀ ਸੂਈ ਹੋਈ ਹੈ ਜੀ, ਇਹਦੇ ਪਿੱਛੇ ਫੀਮੇਲ ਹੈ ਜੀ ਬਲੈਕ ਕਲਰ ਦੀ ਉਹ। ਇਹ ਥੱਲੇ ਪੰਦਰਾਂ ਤੋਂ ਪਲੱਸ ਹੋਊਗੀ ਇਸ ਟਾਈਮ ਬੌਲੀ ਜੀ।
ਹੂੰ,
ਇਹ ਪਚਾਨਵੇਂ ਹਜ਼ਾਰ ਰੁਪਏ ਦੀ ਜਰਸੀ ਆਪਾਂ ਦੇ ਦਾਂਗੇ ਜੀ।
ਇਹਦੇ ਨਾਲ ਬੱਚਾ ਵੱਛੀ ਹੈ ਮੈਨੂੰ?
ਵੱਛੀ ਹੈ ਜੀ।
ਠੀਕ ਹੈ, ਇਹਦੇ ਨਾਲ ਬੱਚਾ ਵੱਛੀ ਹੈ ਦੋਸਤੋ। ਇਹ ਪਚਾਨਵੇਂ ਹਜ਼ਾਰ ਦੀ ਮਿਲੂਗੀ। ਸੋ ਤਿੰਨ ਜਰਸੀ ਹੈ ਜਿਹੜੀਆਂ ਨੱਬੇ ਪਚਾਨਵੇਂ ਦੇ ਭਾਅ ਦੀਆਂ। ਜਰਸੀ ਦਾ ਸ਼ੌਂਕ ਰੱਖਦੇ ਹੋ ਤਾਂ ਜਿਹੜੀ ਮਰਜ਼ੀ ਅਲੱਗ-ਅਲੱਗ ਰੰਗ ਆ, ਤੁਸੀਂ ਆਪਦੀ ਪਸੰਦ ਦੀ ਵੈੜ ਲੈ ਜਾਓ ਜੀ। ਲਿਆ ਬਈ ਵਾਪਸ। ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ।
ਸੋ ਇੱਕ ਹੋਰ ਇਦੋਂ ਅੱਗੇ ਤੁਹਾਨੂੰ ਜਿਹੜੀ ਉਹ ਐਚ ਐਫ ਚ ਪੈਂਦੀ ਵੈੜ ਦਿਖਾਉਣੇ ਆ। ਕੀ ਡਿਟੇਲ ਹੈ ਇਹਦੀ ਵਰਿੰਦਰ ਬਾਈ?
ਇਹ ਵੀ ਜੀ ਕੱਲ ਦੀ ਸੂਈ ਹੋਈ ਹੈ ਜੀ।
ਹੂੰ।
ਮੇਲ ਕਾਫ ਹੈ ਇਹਦੇ ਪਿੱਛੇ ਜੀ।
ਠੀਕ ਹੈ।
ਬੌਲੀ ਤੋਂ ਤੁਪਕਾ ਤੁਪਕਾ ਖਾਲੀ ਹੈ ਜੀ।
ਠੀਕ ਹੈ।
ਮਤਲਬ ਬੌਲੀ ਦੀ ਸ਼ੁਰੂਆਤ ਮੰਨ ਕੇ ਚਲੋ ਕਿ ਇਸ ਟਾਈਮ ਵੀਹ ਬਾਈ ਕਿਲੋ ਤੋਂ ਆ ਜੀ। ਲੇਵਾ ਦੇਖੋ ਪੂਰਾ ਖਾਲੀ, ਖਿੱਚ ਕੇ ਦਿਖਾ ਦੇ ਪੁੱਤ ਲੇਵਾ।
ਹੂੰ, ਸਹੀ ਹੈ।
ਬਿਲਕੁਲ ਖਾਲੀ ਲੇਵਾ ਜੀ।
ਠੀਕ ਹੈ।
ਮਿਨੀਮਮ ਗੱਲ ਕਰੀਏ ਤੇ ਤੀਹ ਤੋਂ ਬੱਤੀ ਲੀਟਰ ਹੱਸ ਕੇ ਦੁੱਧ ਲੈ ਸਕਦਾ ਜੀ ਬੰਦਾ, ਇਹ ਤੋਂ ਸੇਵਾ ਕਰਨ ਵਾਲਾ ਬੰਦਾ ਚਾਹੀਦਾ। ਥਣ ਦਾ ਸਾਈਜ਼ ਵੀ ਇਦਾਂ ਦਾ ਕਿ ਚਾਹੇ ਬਿਨਾਂ ਮਸ਼ੀਨ ਤੋਂ ਘਰੇ ਚੋ ਲਵੇ ਬੰਦਾ ਜੀ।
ਰੇਟ ਬਾਈ?
ਰੇਟ ਐਸ ਤੇ ਨੌ ਜੀ, ਇੱਕ ਲੱਖ ਅਠਾਈ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ ਆਪਾਂ।
ਇੱਕ ਅਠਾਈ ਦੀ?
ਹਾਂਜੀ।
ਠੀਕ ਹੈ, ਇੱਕ ਲੱਖ ਅਠਾਈ ਹਜ਼ਾਰ ਦੀ। ਕੱਟ ਵਾਲਾ ਹਵਾਨਾ ਹੈ ਤੇ ਸਪੇਸ ਇੰਨੀ ਕੁ ਹਵਾਨੇ ਦੀ ਵੀ ਮਾਸ ਰਬੜ ਵਾਂਗੂ ਵੱਧਦਾ, ਕਿਉਂਕਿ ਅਜੇ ਬਾਰਾਂ ਸਾਢੇ ਬਾਰਾਂ ਵਜੇ ਵੀਡੀਓ ਬਣਾ ਰਹੇ ਹਾਂ ਅੱਜ ਤੇ ਸਾਢੇ ਤਿੰਨ ਤੋਂ ਚਾਰ ਵਜੇ ਦੇ ਆਸ-ਪਾਸ ਚੁਆਈ ਹੋਣੀ ਹੈ। ਹਜੇ ਇਹ ਹਵਾਨਾ ਭਰ ਰਹੀ ਹੈ, ਥਣ ਹੱਥੀਂ ਚੁਆਈ ਵਾਲਾ ਵੀ।
ਬਾਕੀ ਬਰੀਡ ਪੱਖੋਂ ਕੰਨ ਚਾਰ ਉਂਗਲਾਂ ਦਾ ਹੀ ਕੰਨ ਆ ਸਾਰਾ ਜੀ।
ਠੀਕ ਹੈ। ਇਹ ਤੋਂ ਅੱਗੇ ਵਰਿੰਦਰ ਬਾਈ?
ਇਹ ਪਲੂਣਾ ਬੱਚੀ ਜੀ, ਚਾਰ ਦੰਦ ਹੈ ਜੀ।
ਹੂੰ।
ਮੇਲ ਕਾਫ ਹੈ ਇਹਦੇ ਪਿੱਛੇ ਵੀ ਜੀ।
ਠੀਕ ਹੈ।
ਤੇ ਸਟਾਰਟਿੰਗ ਮੰਨ ਕੇ ਚੱਲੋ ਜੀ ਤੇਈ ਚੌਵੀ ਕਿਲੋ ਤੋਂ ਪਲੱਸ ਦੀ ਸਟਾਰਟਿੰਗ ਹੈ ਬੌਲੀ ਦੀ ਜੀ ਇਸ ਟਾਈਮ।
ਠੀਕ ਹੈ।
ਤੇ ਇਹ ਬੱਚੀ ਆਪਾਂ ਯੈਸ ਤੇ ਨੋ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੇ ਦਾਂਗੇ ਜੀ।
ਇੱਕ ਪੈਂਤੀ ਦੀ। ਠੀਕ ਹੈ। ਸੋ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ। ਦੱਸੋ, ਇਹਦਾ ਵੀ ਹਵਾਨਾ ਢਿੱਲਾ ਨਜ਼ਰ ਆਉਂਦਾ ਹੋਣਾ ਤੁਹਾਨੂੰ, ਕਿਉਂਕਿ ਦੁਪਹਿਰੇ ਵੀਡੀਓ ਬਣਾ ਰਹੇ ਹਾਂ ਤੇ ਗਰਮੀ ਦੀ ਰੁੱਤ 'ਚ ਪਸ਼ੂ ਨੂੰ ਦੁੱਧ ਤੋਂ ਰੋਕਿਆ ਨਹੀਂ ਜਾ ਸਕਦਾ ਹੁੰਦਾ, ਕਿਉਂਕਿ ਫਿਰ ਜਿਹੜਾ ਹਵਾਨਾ ਹੈ ਉਹ ਅੰਦਰ ਬੌਲੇ ਨਾਲ ਕਈ ਵਾਰ ਉਹਦਾ ਲਾਸ ਹੋਣ ਲੱਗ ਪੈਂਦਾ। ਢਿੱਲਾ ਹਵਾਨਾ ਦਿਸੂਗਾ। ਹਾਈਟ ਇਹਦੀ ਚੰਗੀ ਆ, ਲੰਬਾਈ ਤੁਸੀਂ ਇਹਦੀ ਦੇਖ ਹੀ ਲਈ ਆ। ਲਿਆ ਵੀਰੇ ਵਾਪਸ। ਬਹੁਤ ਚੌੜਾ ਹਵਾਨਾ ਦੱਸੋ ਮੁੱਢ ਦੇ ਵਿੱਚੋਂ। ਸੋ ਇਹ ਗਾਵਾਂ ਅੱਜ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ ਤੇ ਉਹ ਸਾਰੀਆਂ ਹੀ ਦਿਖਾਤੀਆਂ। ਇਹ ਤੋਂ ਬਾਅਦ 'ਚ ਫੇਰ ਬੇਨਤੀ ਜਿਹੜੀ ਪਹਿਲਾਂ ਕਰਦੇ ਹੁੰਨੇ ਆ ਵੀ ਤੁਸੀਂ ਪਸ਼ੂ ਜਿਹੜਾ ਖਰੀਦਣਾ ਉਹਨੂੰ ਆ ਕੇ ਦੇਖਣਾ ਹੋਊਗਾ ਤੇ ਉਹਦੀ ਤਸੱਲੀ ਵੀ ਤੁਸੀਂ ਆਪ ਆ ਕੇ ਕਰਨੀ ਹੈ। ਧੰਨਵਾਦ ਵੀਡੀਓ ਦੇਖਣ ਲਈ।